ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਸਰਦਾਰ ਹਰੀ ਸਿੰਘ ਨਲਵਾ ਜੀ ਬਾਰੇ। ਅਸੀਂ ਪਹਿਲਾਂ ਗੱਲ ਕੀਤੀ ਸੀ ਕਿ ਸਰਦਾਰ ਹਰੀ ਸਿੰਘ ਨਲਵਾ ਜੀ ਦਾ ਜਨਮ ਕਦੋਂ ਹੋਇਆ ਸੀਗਾ। ਉਹ ਸਾਡਾ ਪਹਿਲਾ ਪਾਰਟ ਆ, ਜਿਨ੍ਹਾਂ ਨੇ ਉਹ ਨਹੀਂ ਦੇਖਿਆ ਉਹ ਦੇਖਿਓ। ਅੱਜ ਉਸ ਵੀਡੀਓ ਦਾ ਦੂਸਰਾ ਪਾਰਟ ਅਸੀਂ ਲੈ ਕੇ ਆਏ ਹਾਂ, ਸਰਦਾਰ ਹਰੀ ਸਿੰਘ ਨਲਵਾ ਜੀ। ਹਰੀ ਸਿੰਘ ਨਲਵਾ ਜੀ ਨੇ ਜਮਰੌਦ ਨੂੰ ਜਿੱਤਿਆ ਤੇ ਜਮਰੌਦ ਦੇ ਕਿਲ੍ਹੇ ਤੇ ਆਪਣਾ ਕਬਜ਼ਾ ਕੀਤਾ। ਇਸ ਗੱਲ ਤੋਂ ਦੋਸਤ ਮੁਹੰਮਦ ਖਾਨ ਬਹੁਤ ਜ਼ਿਆਦਾ ਦੁਖੀ ਸੀ, ਕਿਉਂਕਿ ਸਰਦਾਰ ਹਰੀ ਸਿੰਘ ਨਲਵਾ ਜੀ ਨਾਲ ਆ ਕੇ ਸਿੱਧਾ ਮੁਕਾਬਲਾ ਉਹ ਕਰ ਨਹੀਂ ਸੀਗਾ ਸਕਦਾ, ਕਿਲ੍ਹਾ ਤੇ ਵਾਪਸ ਉਹ ਲੈ ਨਹੀਂ ਸੀਗਾ ਸਕਦਾ। ਕਹਿੰਦੇ ਜੰਗ ਵਿੱਚ ਪਹਿਲਾਂ ਹੀ ਬਹੁਤ ਵਾਰ ਮਾਰ ਖਾ ਚੁੱਕਾ ਸੀ ਤੇ ਬਹੁਤ ਜੰਗਾਂ ਹਾਰ ਚੁੱਕਾ ਸੀ। ਹੁਣ ਬਸ ਮਾਰ ਤੇ ਬੈਠਾ ਸੀ, ਕਿਵੇਂ ਮੈਂ ਸਰਦਾਰ ਹਰੀ ਸਿੰਘ ਨਲਵਾ ਜੀ ਨੂੰ ਮਾਰ ਕੇ ਜਮਰੌਦ ਦਾ ਕਿਲ੍ਹਾ ਹਾਸਲ ਕਰਾਂ, ਕਿਉਂਕਿ ਹਰੀ ਸਿੰਘ ਨਲਵਾ ਜੀ ਦਾ ਅਗਲਾ ਨਿਸ਼ਾਨਾ ਜਲਾਲਾਬਾਦ ਹੁੰਦਿਆਂ ਹੋਇਆਂ ਕਾਬਲ, ਜੋ ਅਫਗਾਨਿਸਤਾਨ ਦੀ ਰਾਜਧਾਨੀ ਸੀ, ਉਸ ਤੇ ਸੀ। ਹੁਣ ਦੋਸਤ ਮੁਹੰਮਦ ਖਾਨ ਨੂੰ ਇਹ ਪਤਾ ਸੀ ਕਿ ਸਰਦਾਰ ਹਰੀ ਸਿੰਘ ਨਲਵਾ ਕਾਬਲ ਜਾਂਦਾ ਹੋਇਆ ਮੈਨੂੰ ਖਤਮ ਕਰਕੇ ਜਾਊਗਾ। ਇਸ ਕਰਕੇ ਮੁਹੰਮਦ ਖਾਨ ਸਰਦਾਰ ਹਰੀ ਸਿੰਘ ਨਲਵਾ ਜੀ ਨੂੰ ਮਰਵਾਉਣਾ ਚਾਹੁੰਦਾ ਸੀ। ਮੁਹੰਮਦ ਖਾਨ ਮੌਕਾ ਲੱਭ ਰਿਹਾ ਸੀ ਤੇ ਉਸ ਨੂੰ ਜਲਦੀ ਹੀ ਮੌਕਾ ਮਿਲ ਜਾਂਦਾ ਹੈ। ਵਿਆਹ ਰੱਖਿਆ ਜਾਂਦਾ ਹੈ ਸਰਦਾਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੁੱਤੇ ਨੌ ਨਿਹਾਲ ਸਿੰਘ ਦਾ। ਇਹ ਵਿਆਹ ਬਹੁਤ ਹੀ ਠਾਠ ਬਾਠ ਨਾਲ, ਸ਼ਾਹੀ ਤਰੀਕੇ ਨਾਲ ਹੋ ਰਿਹਾ ਸੀ। ਇਹ ਵਿਆਹ ਵਿੱਚ ਵੱਡੇ ਵੱਡੇ ਅੰਗਰੇਜ਼ ਅਫਸਰ ਅਤੇ ਵੱਡੇ ਵੱਡੇ ਮਹਾਰਾਜੇ ਜੋ ਦੂਸਰੀਆਂ ਸਟੇਟਾਂ ਦੇ ਸੀ, ਉਹਨਾਂ ਨੂੰ ਵੀ ਬੁਲਾਇਆ ਗਿਆ ਸੀ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਖਾਲਸਾ ਰਾਜ ਦੇ ਜਿੰਨੇ ਵੀ ਵੱਡੇ ਵੱਡੇ ਕਿਲ੍ਹੇ ਸੀ, ਉੱਥੋਂ ਫੌਜਾਂ ਵੀ ਬੁਲਾ ਲਈਆਂ ਤੇ ਬਹੁਤ ਸਾਰੇ ਹਥਿਆਰ, ਤੋਪਾਂ ਲਾਹੌਰ ਮੰਗਵਾ ਲਏ ਸੀ ਤੇ ਜਮਰੌਦ ਕਿਲ੍ਹੇ ਵਿੱਚੋਂ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਲਾਹੌਰ ਮੰਗਵਾ ਲਈ। ਉਸ ਟਾਈਮ ਜਮਰੌਦ ਕਿਲ੍ਹੇ ਵਿੱਚ ਸਿਰਫ 700 ਸਿੱਖ ਖਾਲਸਾ ਰਾਜ ਦੀ ਫੌਜ ਰਹਿ ਗਈ ਸੀ। ਜਮਰੌਦ ਕਿਲ੍ਹੇ ਦਾ ਮੁਖੀ ਸੀ ਸਰਦਾਰ ਮਹਾ ਸਿੰਘ। ਦੋਸਤ ਮੁਹੰਮਦ ਖਾਨ ਜਿਸ ਮੌਕੇ ਦੀ ਉਡੀਕ ਕਰ ਰਿਹਾ ਸੀ ਬੜੀ ਬੇਸਬਰੀ ਦੇ ਨਾਲ, ਉਹ ਉਸ ਨੂੰ ਮਿਲ ਗਿਆ। ਕਿਲ੍ਹੇ ਅੰਦਰ ਸਿਰਫ 700 ਸਿੱਖ ਸਿਪਾਹੀ ਤੇ ਵੱਡੀ ਗੱਲ, ਸਰਦਾਰ ਹਰੀ ਸਿੰਘ ਨਲਵਾ ਜੀ ਜਮਰੌਦ ਦੇ ਕਿਲ੍ਹੇ ਵਿੱਚ ਮੌਜੂਦ ਨਹੀਂ ਸੀਗੇ। ਫਿਰ ਮੁਹੰਮਦ ਖਾਨ ਆਪਣੇ ਪੰਜ ਪੁੱਤਰਾਂ ਨੂੰ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਦੇ ਕੇ ਜਮਰੌਦ ਦੇ ਕਿਲ੍ਹੇ ਵੱਲ ਨੂੰ ਭੇਜ ਦਿੰਦਾ। ਕਹਿੰਦੇ 45 ਤੋਂ 50 ਹਜ਼ਾਰ ਫੌਜਾਂ ਜਮਰੌਦ ਦੇ ਕਿਲ੍ਹੇ ਨੂੰ ਘੇਰਾ ਪਾ ਲੈਂਦੀਆਂ ਨੇ ਤੇ ਅੰਦਰ ਸਿਰਫ 700 ਸਿੱਖ ਸਿਪਾਹੀ ਸੀ। ਉਸ ਟਾਈਮ ਕਹਿੰਦੇ ਬਹੁਤ ਬੁਰੇ ਤਰੀਕੇ ਨਾਲ ਜਮਰੌਦ ਦੇ ਕਿਲ੍ਹੇ ਤੇ ਤੋਪਾਂ ਨਾਲ ਹਮਲਾ ਕੀਤਾ ਗਿਆ ਤੇ ਇੱਕ ਕੰਧ ਬਹੁਤ ਬੁਰੇ ਤਰੀਕੇ ਨਾਲ ਨੁਕਸਾਨੀ ਗਈ। ਜਿਹੜੇ ਅੰਦਰ 700 ਸਿੱਖ ਸਿਪਾਹੀ ਸੀ, ਉਹਨਾਂ ਨੇ ਬੜੀ ਬਹਾਦਰੀ ਨਾਲ ਮੁਕਾਬਲਾ ਕੀਤਾ, ਪਰ ਇੱਕ ਟਾਈਮ ਤੇ ਆ ਕੇ ਮਹਾਂ ਸਿੰਘ ਜੀ ਨੂੰ ਪਤਾ ਲੱਗ ਗਿਆ ਕਿ ਹੁਣ ਨਾ ਅਸੀਂ ਬਚਾਂਗੇ ਤੇ ਨਾ ਕਿਲ੍ਹਾ ਬਚਣਾ। ਮਹਾਂ ਸਿੰਘ ਜੀ ਨੇ ਉਸ ਟਾਈਮ ਇੱਕ ਚਿੱਠੀ ਲਿਖੀ ਸਰਦਾਰ ਹਰੀ ਸਿੰਘ ਨਲਵਾ ਜੀ ਨੂੰ। ਉਸ ਟਾਈਮ 10 ਮੀਲ ਦੂਰ ਤੇ ਪਿਸ਼ਾਵਰ 'ਚ ਬਹੁਤ ਜ਼ਿਆਦਾ ਜ਼ਖਮੀ ਸੀਗੇ, ਬਹੁਤ ਜ਼ਿਆਦਾ ਬਿਮਾਰ ਸੀਗੇ ਸਰਦਾਰ ਹਰੀ ਸਿੰਘ ਨਲਵਾ ਜੀ। ਫਿਰ ਇਹ ਚਿੱਠੀ ਬੀਬੀ ਹਰਸ਼ਰਨ ਕੌਰ ਲੈ ਕੇ ਜਾਂਦੀ ਹੈ। ਜਦੋਂ ਸਰਦਾਰ ਹਰੀ ਸਿੰਘ ਨਲਵਾ ਜੀ ਨੂੰ ਇਹ ਚਿੱਠੀ ਮਿਲੀ, ਹਰੀ ਸਿੰਘ ਨਲਵਾ ਜੀ ਨੇ ਚਿੱਠੀ ਪੜ੍ਹੀ ਤੇ ਉਹਨਾਂ ਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ। ਸਰਦਾਰ ਹਰੀ ਸਿੰਘ ਨਲਵਾ ਜੀ ਨੇ ਉਸੇ ਟਾਈਮ ਹੀ ਆਪਣੀ 10,000 ਫੌਜ ਲੈ ਕੇ ਜਮਰੌਦ ਦੇ ਕਿਲ੍ਹੇ ਵੱਲ ਨੂੰ ਨਿਕਲ ਜਾਂਦੇ ਨੇ। ਜਿਨ੍ਹਾਂ ਦਾ ਮੁਕਾਬਲਾ ਕਰਨ ਲਈ ਜਾ ਰਹੇ ਸੀ, ਉਹਨਾਂ ਦੀ ਫੌਜ ਸੀਗੀ 45 ਤੋਂ 50 ਹਜ਼ਾਰ। ਜਮਰੌਦ ਵੱਲ ਨੂੰ ਨਿਕਲਣ ਤੋਂ ਪਹਿਲਾਂ ਸਰਦਾਰ ਹਰੀ ਸਿੰਘ ਨਲਵਾ ਜੀ ਨੇ ਇੱਕ ਚਿੱਠੀ ਲਿਖੀ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੂੰ, ਜਲਦ ਤੋਂ ਜਲਦ ਫੌਜਾਂ ਲਾਹੌਰ ਤੋਂ ਜਮਰੌਦ ਭੇਜੀਆਂ ਜਾਣ। ਇਹ ਚਿੱਠੀ ਗੁਲਾਬ ਸਿੰਘ ਡੋਗਰੇ ਦੇ ਹੱਥ ਲੱਗ ਗਈ। ਉਸਨੇ ਮਹਾਰਾਜਾ ਰਣਜੀਤ ਸਿੰਘ ਤੱਕ ਇਹ ਚਿੱਠੀ ਪਹੁੰਚਣ ਹੀ ਨਹੀਂ ਦਿੱਤੀ ਸੀ। ਫਿਰ ਹਰੀ ਸਿੰਘ ਨਲਵਾ ਜੀ ਦੀ ਫੌਜ ਇਸ ਤਰ੍ਹਾਂ ਟੁੱਟਦੀ ਆ ਅਫਗਾਨੀ ਫੌਜਾਂ ਦੇ ਉੱਤੇ, ਜਿਵੇਂ ਕੋਈ ਅਸਮਾਨ ਤੋਂ ਬਿਜਲੀ ਟੁੱਟ ਗਈ ਹੋਵੇ। ਹਰੀ ਸਿੰਘ ਨਲਵਾ ਜੀ ਨੇ ਇਸ ਤਰੀਕੇ ਨਾਲ ਵੱਢ ਟੁੱਕ ਕੀਤੀ, ਅਫਗਾਨੀ ਫੌਜਾਂ ਮੈਦਾਨ ਛੱਡ ਕੇ ਭੱਜਣ ਲੱਗੀਆਂ ਤੇ ਜੋਸ਼ ਵਿੱਚ ਆਏ ਸਰਦਾਰ ਨਿਧਾਨ ਸਿੰਘ ਪੰਜ ਹੱਥਾ ਅਫਗਾਨੀ ਫੌਜਾਂ ਦੇ ਪਿੱਛੇ ਜਾ ਕੇ ਉਹਨਾਂ ਦੀ ਵੱਢ ਟੁੱਕ ਕਰਦੇ ਨੇ। ਉਸ ਟਾਈਮ ਸਰਦਾਰ ਹਰੀ ਸਿੰਘ ਨਲਵਾ ਜੀ ਵੀ ਸਰਦਾਰ ਨਿਧਾਨ ਸਿੰਘ ਪੰਜ ਹੱਥਾ ਦੇ ਮਗਰ ਜਾਂਦੇ ਨੇ ਮਦਦ ਲਈ ਕਿ ਅੱਗੇ ਜਾਣਾ ਸਾਡੇ ਵਾਸਤੇ ਸਹੀ ਨਹੀਂ ਹੈਗਾ। ਜਦੋਂ ਸਰਦਾਰ ਹਰੀ ਸਿੰਘ ਨਲਵਾ ਜੀ ਅੱਗੇ ਜਾਂਦੇ ਨੇ ਤੇ ਗੁਫਾ ਵਿੱਚ ਲੁਕੇ, ਜੋ ਉੱਥੇ ਗੁਫਾ ਸੀਗੀਆਂ, ਗੁਫਾ ਦੇ ਵਿੱਚ ਲੁਕੇ ਅਫਗਾਨੀ ਗੋਲੀਆਂ ਚਲਾ ਦਿੰਦੇ ਨੇ ਤੇ ਪਹਿਲੀ ਗੋਲੀ ਜੋ ਸਰਦਾਰ ਹਰੀ ਸਿੰਘ ਨਲਵਾ ਜੀ ਦੇ ਨਾਲ ਸਿੰਘ ਸੀਗੇ, ਪਹਿਲੀ ਗੋਲੀ ਉਹਨਾਂ ਦੇ ਲੱਗਦੀ ਤੇ ਫਿਰ ਦੋ ਗੋਲੀਆਂ ਸਰਦਾਰ ਹਰੀ ਸਿੰਘ ਨਲਵਾ ਜੀ ਦੇ ਆ ਕੇ ਲੱਗਦੀਆਂ ਨੇ। ਹਰੀ ਸਿੰਘ ਨਲਵਾ ਜੀ ਘੋੜੇ ਦੀ ਧੌਣ ਤੇ ਡਿੱਗ ਜਾਂਦੇ ਨੇ ਤੇ ਉੱਥੋਂ ਜ਼ਖਮੀ ਹਾਲਤ ਵਿੱਚ ਸਿੱਧਾ ਜਮਰੌਦ ਦੇ ਕਿਲ੍ਹੇ ਵੱਲ ਨੂੰ ਵਾਪਸ ਚਲੇ ਜਾਂਦੇ ਨੇ। ਤੇ ਜਦੋਂ ਹਰੀ ਸਿੰਘ ਨਲਵਾ ਜੀ ਕਿਲ੍ਹੇ ਵਿੱਚ ਪਹੁੰਚਦੇ ਨੇ ਤੇ ਮਹਾਂ ਸਿੰਘ ਜੀ ਉਹਨਾਂ ਨੂੰ ਘੋੜੇ ਤੋਂ ਉਤਾਰਦੇ ਨੇ, ਮਲ੍ਹਮ ਪੱਟੀ ਕਰਦੇ ਨੇ, ਪਰ ਕੋਈ ਵੀ ਅਸਰ ਨਹੀਂ ਹੁੰਦਾ ਮਲ੍ਹਮ ਪੱਟੀ ਕੀਤੀ ਦਾ, ਕਿਉਂਕਿ ਬਹੁਤ ਜ਼ਿਆਦਾ ਖੂਨ ਨਿਕਲ ਚੁੱਕਾ ਸੀ। ਸਰਦਾਰ ਹਰੀ ਸਿੰਘ ਨਲਵਾ ਜੀ ਨੂੰ ਕਿਲ੍ਹੇ ਦੇ ਅੰਦਰ ਕਮਰੇ ਵਿੱਚ ਲੈ ਜਾਇਆ ਜਾਂਦਾ ਹੈ। ਇਸ ਟਾਈਮ ਸਰਦਾਰ ਹਰੀ ਸਿੰਘ ਨਲਵਾ ਜੀ ਨੂੰ ਵੀ ਅਹਿਸਾਸ ਹੋ ਗਿਆ ਸੀ ਕਿ ਹੁਣ ਜਾਣ ਦਾ ਸਮਾਂ ਆ ਗਿਆ ਹੈ। ਸਰਦਾਰ ਹਰੀ ਸਿੰਘ ਜੀ ਦੇ ਦੋ ਗੋਲੀਆਂ ਲੱਗੀਆਂ ਹੁੰਦੀਆਂ, ਇੱਕ ਛਾਤੀ ਦੇ ਵਿੱਚ ਲੱਗੀ ਹੁੰਦੀ ਹੈ, ਇੱਕ ਵੱਖੀ ਦੇ ਵਿੱਚ ਲੱਗੀ ਹੁੰਦੀ ਹੈ। ਇਹ ਸਾਰੇ ਹਾਲਾਤ ਨੂੰ ਸਮਝਦੇ ਹੋਏ ਸਰਦਾਰ ਹਰੀ ਸਿੰਘ ਨਲਵਾ ਜੀ ਨੇ ਮਹਾਂ ਸਿੰਘ ਨੂੰ ਇੱਕ ਹੁਕਮ ਕੀਤਾ, ਮੇਰੀ ਮੌਤ ਦੀ ਖਬਰ ਗੁਪਤ ਰੱਖੀ ਜਾਵੇ, ਦੁਸ਼ਮਣ ਤਾਂ ਕੀ ਕਿਲ੍ਹੇ ਵਿੱਚ ਵੀ ਕਿਸੇ ਨੂੰ ਪਤਾ ਨਾ ਲੱਗੇ ਜਦ ਤੱਕ ਲਾਹੌਰ ਤੋਂ ਸਿੱਖ ਫੌਜਾਂ ਪਹੁੰਚ ਨਹੀਂ ਜਾਂਦੀਆਂ। ਉਸੇ ਹੀ ਰਾਤ ਸਰਦਾਰ ਹਰੀ ਸਿੰਘ ਨਲਵਾ ਜੀ ਸ਼ਹੀਦ ਹੋ ਜਾਂਦੇ ਨੇ। ਮਹਾਂ ਸਿੰਘ ਨੇ ਕਿਲ੍ਹੇ ਵਿੱਚ ਕਿਸੇ ਨੂੰ ਵੀ ਪਤਾ ਨਹੀਂ ਲੱਗਣ ਦਿੱਤਾ। ਜਿਸ ਕਮਰੇ ਵਿੱਚ ਹਰੀ ਸਿੰਘ ਨਲਵਾ ਜੀ ਸਨ, ਉਸ ਕਮਰੇ ਵਿੱਚ ਖਾਣਾ ਲੈ ਜਾਇਆ ਜਾਂਦਾ ਸੀ ਤੇ ਖਾਲੀ ਬਰਤਨ ਵਾਪਸ ਲਿਆਏ ਜਾਂਦੇ ਸਨ ਤੇ ਉਹਨਾਂ ਦੇ ਕੱਪੜੇ ਵੀ ਪਾਣੀ 'ਚੋਂ ਡੁਬੋ ਕੇ ਸੁੱਕਣੇ ਪਾਏ ਜਾਂਦੇ ਸਨ, ਤਾਂ ਜੋ ਜਿਹੜੀਆਂ ਸਿੱਖ ਫੌਜਾਂ ਸੀਗੀਆਂ ਉਹਨਾਂ ਨੂੰ ਇਹ ਲੱਗੇ ਕਿ ਸਾਡਾ ਜਰਨੈਲ ਅਜੇ ਜਿੰਦਾ ਹੈ। ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ 5 ਦਿਨ ਮਹਾਂ ਸਿੰਘ ਜੀ ਨੇ ਸਰਦਾਰ ਹਰੀ ਸਿੰਘ ਨਲਵਾ ਜੀ ਦੀ ਮ੍ਰਿਤਕ ਦੇਹ ਨੂੰ ਉਸ ਕਿਲ੍ਹੇ ਦੇ ਵਿੱਚ ਰੱਖਿਆ, ਕਿਲ੍ਹੇ ਦੇ ਅੰਦਰ ਰੱਖਿਆ ਤੇ 5 ਦਿਨ ਕਿਲ੍ਹੇ ਦੇ ਬਾਹਰ ਖੜ੍ਹੇ ਅਫਗਾਨੀ ਫੌਜਾਂ ਥਰ ਥਰ ਕੰਬਦੀਆਂ ਰਹੀਆਂ ਸੀ। ਉਹਨਾਂ ਨੂੰ ਇਹ ਸੀ ਕਿ ਅੰਦਰ ਸ਼ੇਰ ਹਰੀ ਸਿੰਘ ਨਲਵਾ ਅਜੇ ਜਿੰਦਾ ਹੈ। ਸਰਦਾਰ ਹਰੀ ਸਿੰਘ ਨਲਵਾ ਜੀ ਦੀ ਸ਼ਹਾਦਤ ਹੋਈ ਸੀ 30 ਅਪ੍ਰੈਲ ਨੂੰ ਤੇ 1 ਮਈ ਨੂੰ ਸਰਦਾਰ ਮਹਾਂ ਸਿੰਘ ਚਿੱਠੀ ਲਿਖਦੇ ਨੇ ਲਾਹੌਰ ਦਰਬਾਰ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕਿ ਸਰਦਾਰ ਹਰੀ ਸਿੰਘ ਨਲਵਾ ਬਹੁਤ ਜ਼ਿਆਦਾ ਜ਼ਖਮੀ ਨੇ ਤੇ ਜਲਦ ਤੋਂ ਜਲਦ ਖਾਲਸਾ ਫੌਜਾਂ ਨੂੰ ਲਾਹੌਰ ਤੋਂ ਜਮਰੌਦ ਭੇਜਿਆ ਜਾਵੇ। ਇਹ ਚਿੱਠੀ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਮਿਲਦੀ ਹੈ 3 ਮਈ ਨੂੰ ਤੇ ਉਸੇ ਟਾਈਮ ਹੀ ਬਹੁਤ ਜ਼ਿਆਦਾ ਫੌਜਾਂ ਲੈ ਕੇ ਲਾਹੌਰ ਤੋਂ ਜਮਰੌਦ ਵੱਲ ਨੂੰ ਚੱਲ ਪੈਂਦੇ ਨੇ ਤੇ ਰਸਤੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਪਤਾ ਲੱਗਦਾ ਹੈ ਕਿ ਹਰੀ ਸਿੰਘ ਨਲਵਾ ਜੀ ਸ਼ਹੀਦ ਹੋ ਗਏ ਨੇ। ਕਹਿੰਦੇ ਭੁੱਬਾਂ ਮਾਰ ਮਾਰ ਕੇ ਰੋਏ ਸੀ ਮਹਾਰਾਜਾ ਰਣਜੀਤ ਸਿੰਘ।
ਜਦੋਂ ਰਣਜੀਤ ਸਿੰਘ ਜੀ ਨੂੰ ਪਤਾ ਲੱਗਾ ਕਿ Hari Singh nalwa ਜੀ ਨੇ ਮੈਨੂੰ ਚਿੱਠੀਆਂ ਲਿਖੀਆਂ ਸੀ ਤੇ ਮੇਰੇ ਤੱਕ ਨਹੀਂ ਪਹੁੰਚੀਆਂ, ਤੇ ਉਹਨਾਂ ਨੇ ਗੁਲਾਬ ਸਿੰਘ ਡੋਗਰੇ ਤੇ ਬਹੁਤ ਜ਼ਿਆਦਾ ਗੁੱਸਾ ਕੀਤਾ ਸੀ। ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੋਲ ਗੜਵੀ ਪਈ ਸੀਗੀ ਤੇ ਇਹਨਾਂ ਨੇ ਉਹਨਾਂ ਵੱਲ ਨੂੰ ਗੁੱਸੇ ਦੇ ਵਿੱਚ ਆਇਆ ਗੜਵੀ ਸੁੱਟੀ ਸੀ। ਫੌਜਾਂ ਪਹੁੰਚ ਜਾਂਦੀਆਂ ਨੇ ਜਮਰੌਦ ਤੇ ਅਫਗਾਨੀ ਫੌਜਾਂ ਦਾ ਜਮਰੌਦ ਨੂੰ ਜਿੱਤਣ ਦਾ ਸੁਪਨਾ ਹੀ ਰਹਿ ਜਾਂਦਾ ਹੈ। ਤੇ ਫਿਰ ਇਸ ਟਾਈਮ ਸਰਦਾਰ ਹਰੀ ਸਿੰਘ ਨਲਵਾ ਜੀ ਦੀ ਸ਼ਹਾਦਤ ਬਾਰੇ ਸਭ ਨੂੰ ਪਤਾ ਲੱਗ ਜਾਂਦਾ ਹੈ। ਤੇ ਅਫਗਾਨੀ ਫੌਜਾਂ ਭਾਵੇਂ ਹਾਰ ਗਈਆਂ ਸਨ, ਪਰ ਉਹਨਾਂ ਨੇ ਖੁਸ਼ੀ ਜਿੱਤ ਵਾਂਗ ਮਨਾਈ ਸੀ ਕਿ ਸਰਦਾਰ ਹਰੀ ਸਿੰਘ ਨਲਵਾ ਜੀ ਸ਼ਹੀਦ ਹੋ ਗਏ ਨੇ। ਕਿੰਨਾ ਡਰ ਹੋਵੇਗਾ ਸਰਦਾਰ ਹਰੀ ਸਿੰਘ ਨਲਵਾ ਜੀ ਦਾ। ਹਾਂਜੀ, ਹੁਣ ਮੇਰੀਆਂ ਕੁਝ ਬੇਨਤੀਆਂ ਨੇ ਕਿ ਇਸ ਤਰ੍ਹਾਂ ਦੀ ਜੋ ਵੀਡੀਓਜ਼ ਹੁੰਦੀਆਂ ਨੇ, ਇਹਨਾਂ ਨੂੰ ਵੱਧ ਤੋਂ ਵੱਧ ਪਲੀਜ਼ ਸ਼ੇਅਰ ਕਰਿਆ ਕਰੋ, ਜੋ ਸਾਡੀ ਨੌਜਵਾਨ ਪੀੜ੍ਹੀ ਹੈ ਉਹਨਾਂ ਤੱਕ ਇਹ ਜਾਣ, ਉਹ ਇਹਨਾਂ ਨੂੰ ਸੁਣਨ, ਜਾਂ ਜਿੰਨੇ ਵੀ ਪੇਰੈਂਟਸ ਹੈਗੇ ਨੇ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਵੀਡੀਓ ਸੁਣਾਓ। ਜੋ ਸਾਡਾ ਇਤਿਹਾਸ ਆ, ਗੁਰਸਿੱਖੀ ਦਾ ਇਤਿਹਾਸ ਆ, ਇਹਦੇ ਨਾਲ ਬੱਚਿਆਂ ਨੂੰ ਜੋੜੋ। ਜਦੋਂ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਹਰਿਮੰਦਰ ਸਾਹਿਬ ਜਾਂਦੇ ਹੋ, ਉੱਥੋਂ ਜਿੰਨੀ ਵਾਰ ਵੀ ਜਾਂਦੇ ਜੀ ਇੱਕ ਆਪਣੇ ਇਤਿਹਾਸਿਕ ਕਿਤਾਬ ਜ਼ਰੂਰ ਖਰੀਦ ਕੇ ਲੈ ਕੇ ਆਇਆ ਕਰੋ। ਘਰ ਦੇ ਵਿੱਚ ਕਿਤਾਬਾਂ ਰੱਖੋ। ਅਸੀਂ ਕਿੰਨੇ ਕਿੰਨੇ ਘਰਾਂ ਦੇ ਉੱਪਰ ਪੈਸੇ ਲਾਏ ਆ, ਲੇਕਿਨ ਮੇਰਾ ਖਿਆਲ ਹੈ ਕਿ ਅਸੀਂ ਘਰਾਂ ਦੇ ਵਿੱਚ ਕਿਤਾਬ ਇਤਿਹਾਸ ਬਾਰੇ ਕੋਈ ਵੀ ਨਹੀਂ ਰੱਖੀ। ਘਰਾਂ ਦੇ ਵਿੱਚ ਕਿਤਾਬਾਂ ਲਿਆਓ, ਆਪ ਪੜ੍ਹੋ, ਬੱਚਿਆਂ ਨੂੰ ਪੜ੍ਹਾਓ। ਬੱਚੇ ਕਿਤਾਬਾਂ ਪੜ੍ਹਨਗੇ ਤੇ ਫੇਰ ਹੀ ਉਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗੇਗਾ। ਤੁਸੀਂ ਬੱਚਿਆਂ ਨੂੰ ਇਹ ਸਾਰਾ ਇਤਿਹਾਸ ਦੇ ਨਾਲ ਜੋੜੋ, ਬੱਚਿਆਂ ਨੂੰ ਪਤਾ ਲੱਗੇ। ਮੇਰੇ ਕੋਲ ਸਾਰਾ ਸਰਦਾਰ ਹਰੀ ਸਿੰਘ ਨਲਵਾ ਜੀ ਬਾਰੇ ਦੱਸਦਿਆਂ ਹੋਇਆਂ ਕੋਈ ਵੀ ਗਲਤੀ ਹੋ ਗਈ ਹੋਵੇ, ਮਾਫ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।